ਰੂਸ ਦੀ ਰਾਜਧਾਨੀ moscow ਵਿੱਚ Crocus City Hall ਤੇ ਹੋਏ ਅੱਤਵਾਦੀ ਹਮਲੇ ਵਿੱਚ ਮਰਨ ਵਾਲੇ ਲੋਕਾਂ ਦੀ ਗਿਣਤੀ ਸੱਠ ਹੋ ਗਈ ਹੈ। ਅੰਕੜਾ ਵਧਣ ਦੀ ਆਸ਼ੰਕਾ ਅਜੇ ਹੋਰ ਵੀ ਜਤਾਈ ਜਾ ਰਹੀ ਹੈ। ਇੱਕ ਸੌ ਚਾਲੀ ਤੋਂ ਜ਼ਿਆਦਾ ਲੋਕ ਬੁਰੀ ਤਰ੍ਹਾਂ ਜ਼ਖਮੀ ਹਨ। ਹਮਲਾ ਸ਼ੁੱਕਰਵਾਰ ਰਾਤ ਬਾਈ ਮਾਰਚ ਨੂੰ ਹੋਇਆ। ਇਸ ਦੀ ਜ਼ਿੰਮੇਵਾਰੀ ਇਸਲਾਮਿਕ ਸਟੇਟ I S ਨੇ ਲਈ ਹੈ। ਸੈਨਾ ਜੈਸੀ ਵਰਦੀ ਪਹਿਨ ਕੇ ਪੰਜ ਅੱਤਵਾਦੀਆਂ ਨੇ ਅੰਧਾਧੁੰਦ ਗੋਲੀਆਂ ਚਲਾਈਆਂ, ਬੰਬ ਵੀ ਸਿੱਟੇ ਅਤੇ ਉਹ ਮੌਕੇ ਤੋਂ ਫਰਾਰ ਹੋ ਗਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਘਟਨਾ ਤੇ ਦੁੱਖ ਜ਼ਾਹਿਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ moscow ਦੇ ਵਿੱਚ ਹੋਏ ਅੱਤਵਾਦੀ ਹਮਲੇ ਦੀ ਸਖਤ ਨਿਖੇਧੀ ਕਰਦੇ ਹਾਂ। ਸਾਡੀ ਸੰਵੇਦਨਾਵਾਂ ਪੀੜਿਤ ਪਰਿਵਾਰਾਂ ਦੇ ਨਾਲ ਹਨ। ਦੁੱਖ ਦੀ ਇਸ ਘੜੀ ਦੇ ਵਿੱਚ ਭਾਰਤ ਰੂਸ ਦੀ ਸਰਕਾਰ ਅਤੇ ਲੋਕਾਂ ਦੇ ਨਾਲ ਇਕਜੁੱਟਤਾ ਨਾਲ ਖੜਾ ਹੈ। ਅੱਤਵਾਦੀ ਸੰਗਠਨ I S ਨੇ ਆਮਾਕ ਨਿਊਜ਼ ਏਜੰਸੀ ਦੇ ਜ਼ਰੀਏ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸਲਾਮਿਕ ਸਟੇਟ ਦੇ ਲੜਾਕਾਂ ਨੇ ਰੂਸ ਦੀ ਰਾਜਧਾਨੀ moscow ਦੇ ਬਾਹਰੀ ਇਲਾਕੇ ਕ੍ਰੋਸਨੋਗੋਰਸਕ ਸ਼ਹਿਰ ਦੇ ਵਿੱਚ ਈਸਾਈਆਂ ਦੀ ਇੱਕ ਵੱਡੀ ਸਭਾ ਤੇ ਹਮਲਾ ਕੀਤਾ ਹੈ, ਜਿਸ ਵਿੱਚ ਸੈਂਕੜਾ ਲੋਕ ਮਾਰੇ ਗਏ ਅਤੇ ਜ਼ਖਮੀ ਹੋ ਗਏ ਹਨ ਅਤੇ ਉਹਨਾਂ ਦੇ ਸੁਰੱਖਿਅਤ ਰੂਪ ਤੋਂ ਆਪਣੇ ਠਿਕਾਣਿਆਂ ਤੇ ਵਾਪਸ ਤੋਂ ਪਹਿਲਾਂ ਉਸ ਥਾਂ ਤੇ ਭਾਰੀ ਤਬਾਹੀ ਹੋਈ। ਹਮਲਾ ਕਰਨ ਦੇ ਬਾਅਦ ਸਾਰੇ ਲੜਾਕੇ ਮੌਕੇ ਤੋਂ ਭੱਜ ਨਿਕਲੇ। ਕੌਮਾਂਤਰੀ ਮੀਡੀਆ ਨੇ ਆਪਣੀ ਰਿਪੋਰਟਾਂ ਵਿੱਚ ਐਕਸਪਰਟਸ ਦੇ ਹਵਾਲੇ ਦੇ ਜ਼ਰੀਏ ਲਿਖਿਆ ਕਿ ਹਮਲਾ I S I S the Khorasan wing ਯਾਨੀ I S I S K ਨੇ ਕੀਤਾ ਹੈ। I S I S K ਦਾ ਨਾਮ ਉੱਤਰ ਪੂਰਬੀ ਈਰਾਨ, ਦੱਖਣੀ ਤੁਰਕਮੇਨਿਸਤਾਨ ਅਤੇ ਉੱਤਰੀ ਅਫਗਾਨਿਸਤਾਨ ਵਿੱਚ ਆਉਣ ਵਾਲੇ ਖੇਤਰ ਦੇ ਨਾਂ ਤੇ ਰੱਖਿਆ ਗਿਆ ਹੈ। ਇਹ ਸੰਗਠਨ ਸਭ ਤੋਂ ਪਹਿਲਾਂ ਸਾਲ ਦੋ ਹਜ਼ਾਰ ਚੌਦਾਂ ਵਿੱਚ ਪੂਰਬੀ ਅਫਗਾਨਿਸਤਾਨ ਵਿੱਚ ਐਕਟਿਵ ਸੀ। ਉਸ ਸਮੇਂ ਰੂਸ ਦੇ ਉਗਰਵਾਦੀ ਸਮੂਹਾਂ ਦੇ ਕਈ ਲੜਾਕੇ ਇਸ ਵਿੱਚ ਸ਼ਾਮਿਲ ਹੋਣ ਦੇ ਲਈ ਸੀਰੀਆ ਪਹੁੰਚ ਗਏ ਸਨ। ਖੈਰ, ਇਸ ਘਟਨਾ ਤੋਂ ਬਾਅਦ ਰੂਸ ਦੇ ਹਮਲੇ ਵਿੱਚ ਯੂਕਰੇਨ ਦਾ ਹੱਥ ਹੋਣ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਇਸ ਤੇ ਯੂਕਰੇਨ ਨੇ ਬਿਆਨ ਜਾਰੀ ਕਰਦੇ ਹੋਏ ਕਿਹਾ ਕਿ ਅਸੀਂ ਇਸ ਤਰ੍ਹਾਂ ਦੇ ਆਰੋਪਾਂ ਨੂੰ ਯੂਕਰੇਨ ਵਿਰੋਧੀ ਉਨਮਾਦ ਨੂੰ ਵਧਾਵਾ ਦੇਣ ਦੇ ਰੂਪ ਵਿੱਚ ਮੰਨਦੇ ਹਾਂ। ਕੌਮਾਂਤਰੀ ਸੰਗਠਨਾਂ ਵਿੱਚ ਯੂਕਰੇਨ ਨੂੰ ਬਦਨਾਮ ਕਰਨ ਦਾ ਤਰੀਕਾ ਹੈ। ਸਾਡੇ ਦੇਸ਼ ਦੇ ਖਿਲਾਫ ਰੂਸੀ ਨਾਗਰਿਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਦੱਸਿਆ ਜਾ ਰਿਹਾ ਕਿ ਰੂਸ ਵਿੱਚ ਮੌਜੂਦ ਅਮਰੀਕੀ ਦੂਤਾਵਾਸ ਨੇ ਮਾਰਚ ਦੀ ਸ਼ੁਰੂਆਤ ਵਿੱਚ ਹੀ ਕਿਸੇ ਵੱਡੇ ਹਮਲੇ ਦੀ ਚੇਤਾਵਨੀ ਦਿੱਤੀ ਸੀ। ਦੂਤਾਵਾਸ ਨੇ ਕਿਹਾ ਸੀ ਕਿ ਚਰਮਪੰਥੀ moscow ਵਿੱਚ ਮਿਊਜ਼ਿਕ ਕੰਸਰਟ ਵਿੱਚ ਹਮਲਾ ਕਰਨ ਦੀ ਸਾਜ਼ਿਸ਼ ਰਚ ਰਹੇ ਹਨ। ਦੂਤਾਵਾਸ ਨੇ ਐਡਵਾਈਜ਼ਰੀ ਜਾਰੀ ਕਰਦਿਆਂ ਹੋਇਆਂ ਰੂਸ ਵਿੱਚ ਮੌਜੂਦ ਅਮਰੀਕੀ ਨਾਗਰਿਕਾਂ ਤੋਂ ਅਗਲੇ ਅੜਤਾਲੀ ਘੰਟੇ ਤੱਕ ਕਿਸੇ ਵੀ ਵੱਡੀ ਸਭਾ ਵਿੱਚ ਨਹੀਂ ਜਾਣ ਦੇ ਲਈ ਆਦੇਸ਼ ਜਾਰੀ ਕਰ ਦਿੱਤੇ ਸਨ।
ਤਾਂ ਵੱਡੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ, ਰੂਸ ਦੇ ਵਿੱਚ ਬਹੁਤ ਵੱਡਾ ਇੱਕ ਅੱਤਵਾਦੀ ਹਮਲਾ ਹੋਇਆ, ਜਿੱਥੇ ਕਿ ਸੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ। ਮੌਤਾਂ ਦਾ ਅੰਕੜਾ ਹਲੇ ਦੱਸਿਆ ਜਾ ਰਿਹਾ ਕਿ ਵੱਧ ਸਕਦਾ ਹੈ। ਮਿਲਟਰੀ ਡਰੈਸ ਵਿੱਚ ਪੰਜ ਅੱਤਵਾਦੀ concert hall ਵਿੱਚ ਘੁਸੇ ਸਨ ਅਤੇ ਉਹਨਾਂ ਨੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ। ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਾਬੜਤੋੜ ਨਿਹੱਥੇ ਲੋਕਾਂ ਦੇ ਉੱਤੇ ਵਾਰ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾ ਰਿਹਾ ਹੈ। ਇਸ ਪੂਰੇ ਘਟਨਾਕ੍ਰਮ ਤੇ ਸਾਡੇ ਦਰਸ਼ਕ ਕੀ ਕਹਿਣਾ ਚਾਹਣਗੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।